ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੀ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰਿਓ, ਪਿੰਡ ਮਿਰਜੇ ਕੇ, ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਫਿਰੋਜ਼ਪੁਰ ਆ ਗਿਆ ਤੇ ਨੇੜੇ ਆ ਜਾਂਦਾ ਆਪਣਾ ਮੁੱਦਕੀ ਸ਼ਹਿਰ, ਮੁੱਦਕੀ ਕਸਬਾ ਮੇਨ ਇਹਨਾਂ ਵੀਰ ਹਰਾਂ ਨੂੰ ਮੰਨ ਕੇ ਚੱਲੋ ਮੁੱਦਕੀ ਨਗਰ। ਤੇ ਮਿਰਜੇ ਕੇ ਨਗਰ ਦੇ ਵਿੱਚੋਂ ਤੁਹਾਨੂੰ ਸੱਜਣੋ ਮੰਨ ਕੇ ਚੱਲੋ ਵੀ ਛੇ ਸੱਤ ਐਨੀਮਲ ਵਿਖਾਵਾਂਗੇ, ਜਿਹਦੇ ਵਿੱਚ ਆ ਅਸਰ ਝੋਟੀ, ਆ ਸੂਈ ਸਵਾਈ ਝੋਟੀ ਨੀਲੀ ਰਾਵੀ ਦੀ ਕੱਟੀ ਮਗਰ, ਇੱਕ ਪਰੇ ਨੀਲੀ ਰਾਵੀ ਦੀ ਝੋਟੀ ਖੜੀ। ਕਿੰਨਾ ਦੁੱਧ ਸਾਰੀਆਂ ਗੱਲਾਂ ਬਾਤਾਂ ਮਾਲਕ ਤੋਂ। ਆ ਝੋਟੀ ਵੇਖਿਓ, ਬੜੀ ਟੌਪ ਦੀ ਕੱਟੀ, ਇੱਕ ਉਦੋਂ ਅੱਗੇ ਆ ਕੱਟਾ ਛੋਟਾ ਜਿਹਾ ਬੱਚਾ ਖੜਾ।
ਨਹੀਂ, ਕੱਟੀ ਹੈ।
ਕੱਟੀ ਇਹ?
ਹਾਂ, ਕੱਟੀ ਆ।
ਓਕੇ, ਇਹ ਦੋਨੇ ਕੱਟੀਆਂ ਹੀ ਆ।
ਹਾਂ, ਖੜ ਜਾ, ਆਹ ਕੱਟੀ ਹੈ ਇੱਧਰ ਸੱਚ।
ਹਾਂ, ਇਹ ਕੱਟਾ।
ਹਾਂ, ਕੱਟਾ ਕੱਟਾ।
ਠੀਕ ਆ, ਉਦੋਂ ਅੱਗੇ ਆਹ ਕੱਟਾ ਆ ਗਿਆ ਹਨਾ, ਤੇ ਆਹ ਫੇਰ ਕੱਟੀ ਆ ਗਈ, ਤੇ ਇੱਕ ਆ ਗਈ ਅੱਗੇ ਆਹ ਵਹਿੜ ਹਨਾ।
ਹਾਂ ਹਾਂ, ਕੱਟੀ ਆ। ਵੈੜ ਆ ਗਈ ਬਈ। ਹਾਂ ਹਾਂ ਹਾਂ, ਸੋ ਨਹੀਂ, ਗੱਭਣ ਹੈ ਬਈ ਹਜੇ।
ਇਹ ਵੀ ਸੂਈ ਸਵਾਈ ਹੈ ਨਾ? ਅੱਛਾ, ਹਜੇ ਇਹ ਗੱਭਣ ਆ, ਦਿਨ ਲੈਂਦੀ ਆ।
ਇਹ ਲੈਂਦੀ ਹੈ ਜੀ।
ਵਹਿੜ ਬਹੁਤ ਚੰਗੀ ਆ ਫਿਰ ਹਨਾ। ਤੇ ਸੱਜਣੋ ਇਹ ਹਜੇ ਗੱਭਣ ਆ, ਦਿਨ ਲੈਂਦੀ ਆ, ਕਿੰਨੇ ਲੈਂਦੀ ਆ ਉਹ ਆਪਾਂ ਮਾਲਕ ਤੋਂ ਪੁੱਛ ਲਾਂਗੇ। ਪ੍ਰਿੰਟ ਪ੍ਰਿੰਟ ਚੰਗਾ ਵਾ, ਐਰ ਸ਼ਹਿਰ ਬਹੁਤ ਸੋਹਣੀ, ਚੰਗੇ ਦੁੱਧ ਵਾਲੀ ਗਊ, ਬਾਕੀ ਤੁਹਾਡੀ ਪਸੰਦ ਆ। ਤੇ ਆਜੋ ਆਪਾਂ ਮੰਨ ਕੇ ਚੱਲੋ ਵੀ ਆਹ ਮਾਲ ਤੁਹਾਨੂੰ ਖੜਾ ਹੀ ਇੱਥੇ ਵਿਖਾ ਦਿਆਂਗੇ ਐਨ ਤਸੱਲੀ ਨਾਲ, ਤੇ ਜਿਹੜੀਆਂ ਝੋਟੀਆਂ ਝਾਟੀਆਂ ਉਹ ਆਪਾਂ ਦੁੱਧ ਵਾਲੇ ਪਸ਼ੂ ਤੋਰ ਕੇ ਜ਼ਰੂਰ ਵਿਖਾਵਾਂਗੇ। ਤੇ ਆਜੋ ਪਹਿਲਾਂ ਆਪਾਂ ਇਹਦੇ ਤੋਂ ਸ਼ੁਰੂ ਕਰੀਏ। ਹਾਂ ਬਾਜੀ, ਪਹਿਲਾਂ ਇਹਨੂੰ ਵੇਖ ਮਾੜਾ ਜਿਹਾ ਕਰਾ।
ਲੈ ਬਈ ਬਈ ਸਤਿ ਸ਼੍ਰੀ ਅਕਾਲ ਜੀ।
ਹਾਂ, ਸਤਿ ਸ੍ਰੀ ਅਕਾਲ ਵੀਰੇ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ ਮੇਰਾ ਭਰਾ, ਸੁਣਾ, ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ ਬਈ, ਚੜ੍ਹਦੀ ਕਲਾ।
ਤੇ ਬਾਜੀ ਆਪਣਾ ਐਡਰੈਸ ਦੱਸ ਦਈਏ ਭੈਣਾਂ ਭਰਾਵਾਂ ਨੂੰ ਮਾੜਾ ਜਿਹਾ।
ਪਿੰਡ ਮਿਰਜੇ ਕੀ, ਜ਼ਿਲ੍ਹਾ ਫਿਰੋਜ਼ਪੁਰ, ਤੇ ਬਚੀ ਦੇ ਨਾਂ ਤੇ ਬਈ ਫੋਨ ਲਾ ਲਓ ਜੀ ਕਦੋਂ ਮਰਜ਼ੀ।
ਹਾਂਜੀ, ਠੀਕ ਆ। ਆਪਣਾ ਪਿੰਡ ਮਿਰਜੇ ਕੇ, ਜ਼ਿਲ੍ਹਾ ਫਿਰੋਜ਼ਪੁਰ, ਤੇ ਨਾਂ ਬਚੀ, ਨੰਬਰ ਸਕਰੀਨ ਤੇ ਚੱਲਦਾ ਰਹੂਗਾ।
ਹਾਂਜੀ, ਬਚੀ। ਹਾਂ ਸਕਰੀਨ।
ਵਪਾਰ ਦਾ ਕੰਮ ਸ਼ੁਰੂ ਆ ਵੀਰ ਦਾ ਹਨਾ।
ਹਾਂਜੀ, ਬਿਲਕੁਲ ਬਿਲਕੁਲ ਬਾਈ।
ਤੇ ਇਹ ਝੋਟੀ ਸੂਆ ਕਿਹੜਾ?
ਹਾਂਜੀ, ਇਹ ਪਹਿਲਾ ਵੀਰੇ ਜੀ।
ਅੱਛਾ, ਇਹਦੇ ਮਾਲਕਾਂ ਨੇ ਦੱਸਤਾ ਵੀ ਪਹਿਲਾ ਸੂਆ ਸੂਈ ਆ।
ਪਹਿਲਾ ਜੀ, ਕੱਟੀ ਮਗਰ ਹੈ ਜੀ।
ਠੀਕ ਆ, ਮਗਰ ਕੱਟੀ। ਕਿੰਨੇ ਟਾਈਮ ਦੀ ਸੂਈ, ਕਿੰਨਾ ਦੁੱਧ ਆ ਸ਼ਾ?
ਇਹਨੂੰ ਅੱਜ ਵੀਹ ਕੁ ਦਿਨ ਹੋ ਗਏ ਸੂਈ ਨੂੰ ਬਾਈ ਜੀ।
ਵੀਹਾਂ ਦਿਨਾਂ ਦੀ ਸੂਈ ਆ, ਤੇ ਮੰਨ ਕੇ ਚੱਲ ਦੁੱਧ ਜਿਹੜਾ ਭਾਂਡੇ ਚ ਆਜੂ ਦਸ ਕਿਲੋ ਦੁੱਧ ਠੰਡਾ ਕਰਕੇ ਜਿਹੜਾ ਮਰਜ਼ੀ ਚੋਲੇ।
ਦਸ ਕਿਲੋ ਠੰਡਾ, ਜਿਹੜਾ ਮਰਜੀ ਚੋਲੇ, ਜਵਾਕ ਨੂੰ ਪਾ ਦੋ ਯਾਰ ਥੱਲੇ ਯਾਰ।
ਠੀਕ ਆ, ਏਡੀ ਪੋਲੀ ਚੋਣ ਚਾਂਦੀ ਹਨਾ, ਝੋਟੀ ਦੁੱਧ ਵਾਲੀ ਆ ਹਨਾ, ਸਿੰਗਲ ਹੱਡੀ ਦੀ ਬੜੀ ਸ਼ਾਨਦਾਰ ਆ।
ਬਾਹਲੀ ਬੋਲੀ। ਹਾਂ ਬਿਲਕੁਲ, ਹਾਂ ਬਿਲਕੁਲ ਬਾਈ।
ਮਗਰ ਕੱਟੀ, ਉਹ ਵੀ ਵਿਖਾ ਦਿੰਨੇ ਆ ਤੁਹਾਨੂੰ। ਘੁਮਾ ਲਿਆ, ਕੋਈ ਗੱਲ ਨਹੀਂ। ਵੇਖੋ ਸੱਜਣੋ, ਤੇ ਅੱਖ ਜਿਵੇਂ ਕਹਿ ਦਈਏ ਨਾ ਗੁਲਾਬੀ, ਬੱਚੇ ਦੀ ਕਾਹਲ ਕਰਦੀ ਆ। ਚੱਲ ਪੁੱਤ ਚੱਲ ਉੱਥੇ।
ਵੇਖੋ, ਤੇ ਸਾਫ ਆ ਪੂਰੀ ਆ ਵੇਖੋ। ਤੇ ਵੀਡੀਓ ਬਣਾਉਣ ਦਾ ਟਾਈਮ ਵੀ ਨੋਟ ਕਰ ਲਿਓ, ਬਾਰਾਂ ਕੁ ਵਜੇ ਦਾ ਸਮਾਂ, ਇੱਕ ਵਜੇ ਦਾ ਸਮਾਂ ਜਿਹੜਾ ਬਾਰਾਂ ਕੁ ਵਜੇ ਦਾ, ਸਾਢੇ ਗਿਆਰਾਂ ਦਾ ਇੱਥੇ ਜੇ ਸਮਾਂ ਸੱਜਣੋ, ਕਰੋ ਚੈੱਕ। ਤੇ ਬੱਚੀ ਇਹਦਾ ਰੇਟ, ਇਹਦਾ ਮੁੱਲ ਤਾਂ ਦੱਸੀਏ ਆਪਣੇ ਭੈਣਾਂ ਭਰਾਵਾਂ ਨੂੰ।
ਹਾਂਜੀ, ਇਹਦਾ ਮੁੱਲ ਬਈ ਪਚਾਨਵੇਂ ਹਜ਼ਾਰ ਰੁਪਈਆ ਜੀ।
ਨੱਬੇ ਤੇ ਪੰਜ, ਪਚਾਨਵੇਂ ਹਜ਼ਾਰ ਰੁਪਈਆ, ਉਹ 'ਚੋਂ ਪਿਆਰ ਮੁਹੱਬਤ ਕਰ ਦਿਆਂਗੇ ਨਾ।
ਹਾਂਜੀ ਹਾਂ ਬਿਲਕੁਲ, ਕਿਰਾਇਆ ਕਰ ਛੋੜ ਕਰ।
ਲਓ ਸੱਜਣੋ, ਪਚਾਨਵੇਂ ਹਜ਼ਾਰ, ਦਸ ਕਿਲੋ ਦੁੱਧ, ਨੀਲੀ ਰਾਵੀ ਦੀ ਝੋਟੀ, ਪੈਰਾ ਪੂਰਾ ਤੇ ਨਿਸ਼ਾਨ ਹੈਗੇ ਆ, ਓਕੇ ਰਿਪੋਰਟ ਤੇ ਬੜੀ ਚੰਗੀ ਝੋਟੀ ਆ, ਸਿੰਗ ਜਮਾਂ ਓਕੇ ਰਿਪੋਰਟ ਤੇ ਬੱਚਾ ਇਹਦੇ ਕੋਲੇ ਆ ਗਈ ਕੱਟੀ ਆਹ ਲਈ ਹਨਾ।
ਹਾਂ ਬਿਲਕੁਲ ਬਾਈ।
ਆ ਆ ਵੇਖੋ ਸੱਜਣੋ, ਕੱਟੀ ਚੈੱਕ ਕਰ ਲਓ, ਕੱਟੀ ਦੀਆਂ ਵੀ ਅੱਖਾਂ ਉੱਖਾਂ ਬਿੱਲੀਆਂ, ਨੀਲੀ ਚ ਆ ਗਈ। ਤੇ ਇਹ ਝੋਟੀ ਆਪਣੀ ਕਿਹੜਾ ਸੂਆ ਨਾਲ ਦੀ?
ਇਹ ਵੀਰੇ ਦੂਜਾ।
ਇਹ ਦੂਜਾ ਸੂਆ।
ਹਾਂਜੀ,
ਓਕੇ, ਇਹਨੂੰ ਕੱਢ ਖਾਂ ਬਾਹਰ ਇਹਨੂੰ ਵੀ। ਇਹ ਕਿੰਨੇ ਟਾਈਮ ਦੀ ਸੂਈ ਹੈ ਤੇ ਕਿੰਨਾ ਦੁੱਧ ਆ?
ਇਹ ਬਈ ਜੀ ਦੋ ਮਹੀਨੇ ਦੀ ਸੂਈ ਆ
ਠੀਕ ਆ, ਦੋ ਮਹੀਨਿਆਂ ਦੀ ਸੂਈ ਆ।
ਤੇ ਕੱਟਾ ਮਗਰ ਬਈ ਜੀ ਇਹਦੇ।
ਇਹਦੇ ਮਗਰ ਕੱਟਾ ਕਿਹੜਾ?
ਆਹ ਕੱਟਾ ਜੀ,
ਅੱਛਾ ਠੀਕ ਆ, ਠੀਕ ਆ, ਠੀਕ ਆ, ਓਕੇ ਰਿਪੋਰਟ।
ਸੱਤ ਕਿਲੋ ਦੁੱਧ ਤਿਆਰ ਆ ਜਮਾ।
ਸੱਤ ਕਿਲੋ ਦੁੱਧ, ਦੋ ਮਹੀਨਿਆਂ ਦੀ ਸੂਈ, ਮਗਰ ਕੱਟਾ ਸੱਜਣੋ, ਬਾਕੀ ਬੱਚਾ ਹੈਗਾ ਤੁਹਾਨੂੰ ਗੈਸ ਆਪ ਵੀ ਲਾ ਲਿਓ।
ਹਾਂ, ਠੰਡੀ ਸੀਲ ਬਹੁਤ ਜ਼ਿਆਦੇ ਆ, ਬਹੁਤ ਜ਼ਿਆਦੇ ਬਈ ਯਾਰ।
ਤੇ ਠੀਕ ਆ, ਚੋਣ ਸੌ ਦੀ ਸੌ।
ਉਹੀ ਸੇਮ ਆਹ ਕਾਪੀ ਦੋਵੇਂ।
ਅੱਛਾ, ਇੱਕੋ ਜਿਹੀਆਂ ਹੀ ਆ ਉਹ, ਬਰੀਡ ਮੁਤਾਬਕ ਵੀ ਇੱਕੋ ਜਿਹੀਆਂ।
ਹਾਂ, ਇੱਕੋ ਜਿਹੀਆਂ ਹੀ ਆ ਦੋਵੇਂ। ਬਿਲਕੁਲ ਵੀਰੇ।
ਤੇ ਮੰਨ ਲਾ ਵੀ ਇਹਦਾ ਕੱਦ ਜ਼ਰੂਰ ਥੋੜਾ ਜਿਹਾ ਵੱਡਾ ਹਨਾ।
ਹਾਂ ਬਿਲਕੁਲ ਬਾਈ ਜੀ,
ਠੀਕ ਆ, ਤੇ ਥੋੜੀ ਜਿਹੀ ਸੂਈ ਵੱਧ ਟਾਈਮ ਦੀ ਆ, ਤੇ ਬਾਕੀ ਚੋਣ ਚਾਣ ਸੌ ਦੀ ਸੌ ਆ।
ਬਿਲਕੁਲ। ਬਸ
ਮੰਨ ਲਾ ਕੋਈ ਗੱਲ ਨਹੀਂ, ਚਾਰੂ ਵੀ ਬਹੁਤ ਆ ਹਨਾ।
ਬਹੁਤ ਬਹੁਤ ਚਾਰੂ ਦਾ ਬਾਹਲੀ ਜ਼ਿਆਦੇ ਆ।
ਠੀਕ ਆ, ਲਓ ਵੀ ਸੱਜਣੋ, ਕਰ ਲਓ ਫੇਸ ਕੁਆਲਿਟੀ। ਇਹ ਕਿੰਨੇ ਦੀ ਦੇਵਾਂਗੇ ਸ਼ਾਹ?
ਇਹ ਬਾਈ ਜੀ ਆਪਾਂ ਸੱਤਰ ਹਜ਼ਾਰ ਦੀ ਦੇ ਦਾਂਗੇ।
ਮੁੱਲ ਅੱਜ ਤੇਰੇ ਜਾਇਜ਼ ਆ ਹਨਾ, ਸੱਤਰ ਹਜ਼ਾਰ ਦੀ, ਉਹ ਚ ਵੀ ਪਿਆਰ ਮੁਹੱਬਤ।
ਹਾਂ ਜਮਾ ਦੇ ਦੇ ਦਾਂਗੇ ਬਾਈ, ਉਹ ਚ ਵੀ ਮਾਨਦਾਨ ਕਰ ਦਾਂਗੇ ਯਾਰ ਬਾਈ।
ਅੱਜ ਤਾਂ ਫੜ ਲਓ ਫੜ ਲਓ ਵਾਲੇ ਮੁੱਲ ਹੀ ਆ ਬਚੀ ਦੇ ਸੱਜਣੋ।
ਵੀਹ ਕਿਲੋਮੀਟਰ ਦਾ ਕਿਰਾਇਆ ਵੀ ਦੇ ਦਾਂਗੇ ਯਾਰ।
ਅੱਛਾ ਲੈ, ਜੇ ਕੋਈ ਨੇੜੇ ਤੇੜੇ ਖਰੀਦਦਾ ਵੀਹ ਕਿਲੋਮੀਟਰ ਤੱਕ ਕਿਰਾਇਆ ਫਰੀ ਆ।
ਹਾਂ ਫ੍ਰੀ ਇਹਦਾ।
ਇਹਦਾ ਪਚਾਨਵੇਂ ਆ, ਓਕੇ ਰਿਪੋਰਟ ਝੋਟੀ ਇਹਦਾ ਜਮਾਂ ਹੀ ਹਨਾ, ਬੇਫਿਕਰੀ ਵਾਲੀ।
ਇਹਦਾ ਪਚਾਨਵੇਂ ਆ। ਇਹਦਾ ਜਮਾ ਓਕੇ ਆ, ਇਹਦਾ ਜਮਾ ਬੇਫਿਕਰੀ ਆ ਬਾਈ, ਕਿਹੜਾ ਮਰਜ਼ੀ ਲੈ ਜੇ, ਇਹਦਾ ਗਾਰੰਟੀ ਆ।
ਹਾਂ, ਗਰੰਟੀਆਂ ਹੀ ਆ ਸਾਰੀਆਂ ਇਹਦੀਆਂ। ਤੇ ਆਹ ਕੱਟੀ ਦੀ ਕਿੰਨੀ ਕੁ ਉਮਰ ਆ?
ਇਹ ਅਫਸਰ ਕੱਟੀ ਆ ਬਾਈ ਜਮਾ, ਤੇ ਮੰਨ ਕੇ ਵੀ ਡੇਢ ਕੁ ਸਾਲ ਦੀ ਆ ਮਸਾਂ ਹੀ।
ਹਾਂ ਓਕੇ, ਝੋਲੀ ਝਾਲੀ ਬਹੁਤ ਚੰਗੀ ਆ ਹਨਾ, ਡੇਢ ਕੁ ਸਾਲ ਦੀ ਆ।
ਹਾਂ ਹਾਂ, ਡੇਢ ਕੁ ਸਾਲ ਦੀ ਆ ਜੀ।
ਠੀਕ ਆ, ਓਕੇ ਬੱਚੀ, ਓਕੇ ਆ ਜਮਾਂ ਹਨਾ।
ਹਾਂ ਬਿਲਕੁਲ, ਸਿੰਗੀ ਸੁੰਗੀ ਬਹੁਤ ਸੋਹਣੀ ਲੱਗੀ ਆ।
ਤੇ ਹਾਂ ਨਹੀਂ ਠੀਕ ਆ। ਵੇਖੋ ਪਿੱਠ ਪੁੜਾ ਬੜਾ ਚੰਗਾ ਕੱਟੀ ਦਾ ਸੱਜਣੋ, ਕਰੋ ਚੈੱਕ। ਅੱਜ ਪਸ਼ੂ ਸਾਰੇ ਹੀ ਬੱਚੀ ਕੋਲੇ ਚੰਗੇ ਆ। ਤੇ ਇਹ ਫਿਰ ਕਿੰਨੇ ਦੀ ਦਈਏ?
ਹੈਂ?
ਇਹਦਾ ਰੇਟ ਵੀ ਉੱਡਦੀਆਂ ਜਾਣ ਵਾਲਾ ਹੀ।
ਹਾਂ, ਉੜਦਾ ਹੀ ਕਰ ਦਿੰਦੇ ਆ।
ਕਿੰਨੇ ਦੀ?
ਇਹ ਤੀਹ ਹਜ਼ਾਰ ਦੀ ਆਪਾਂ ਦੇਣੀ ਆ ਵੀਰੇ।
ਤੀਹ ਹਜ਼ਾਰ ਦੀ ਦੇਣੀ ਆ।
ਹਾਂ, ਮੁੱਲ ਕਿੰਨਾ ਮਰਜ਼ੀ ਕਰਾ ਲਓ, ਪੈਂਤੀ ਕਰਾ ਲਓ, ਚਾਲੀ ਕਰਾ ਲਓ,
ਠੀਕ ਆ, ਮਾੜਾ ਮੋਟ ਪਿਆਰ ਮੁਹੱਬਤ ਕਰ ਦਿਆਂਗੇ ਤੀਹ ਚੋਂ।
ਉਹ ਕਰ ਦਾਂਗੇ ਮਾੜਾ ਮੋਟਾ। ਹਾਂ, ਛੋੜ ਕਰ ਦਾਂਗੇ ਬਸ।
ਤੇ ਠੀਕ ਆ, ਤੇ ਆਹ ਤਾਂ ਆ ਗਿਆ ਉਹ ਮੈਂਹ ਦਾ ਕੱਟਾ ਜਿਹੜੀ ਆਪਾਂ ਦੋ ਨੰਬਰ ਤੇ ਵਿਖਾਤੀ।
ਆਹ ਦੋ ਨੰਬਰ ਤੇ ਦਿਖਾਈ ਹੈ ਬਾਈ।
ਠੀਕ ਆ, ਠੀਕ ਆ।
ਹਾਂ, ਆਹ ਮੋਰਾ ਨਸਲ ਦਾ ਕੱਟਾ ਬਾਈ, ਜਮਾ ਪਿਓਰ।
ਤੇ ਆਹ ਕੱਟੇ ਦਾ ਫਿਰ ਇੱਕ ਰੰਗ ਕਾਲਾ, ਇਹਦੀ ਉਮਰ ਇਹਦੀ ਉਮਰ
ਹਾਂ, ਹੈ ਇਹ ਮੇਰਾ ਸਾਲ ਕੁ ਦਾ ਹੀ ਆ ਵੀਰੇ, ਮਸਾਂ ਹੀ ਆ ਸਾਲ ਕੁ ਦਾ ਹਜੇ।
ਸਾਲ ਕੁ ਦਾ ਹੋਊਗਾ। ਬੜਾ ਇਹ ਚੰਗੇ ਮਾਲੀ ਮੂਲੀ ਦਾ ਮਿੱਤਰਾ ਕਿਸੇ ਦਾ।
ਹਾਂ, ਇਹ ਜੀਤੂ ਡਾਕਟਰ ਨਹੀਂ ਕਿਹੜਾ ਸਰਾਇਆ, ਉਹਦੇ ਰਿਸ਼ਤੇਦਾਰਾਂ ਤੋਂ ਆਇਆ ਬਾਈ ਇਹ।
ਹਾਂ, ਉਹਦੇ ਰਿਸ਼ਤੇਦਾਰਾਂ ਤੋਂ ਆਇਆ ਤੇ ਚੰਗਾ ਟੀਕਾ ਭਰਿਆ ਹੋਊ ਉਹਨੇ, ਕਿਉਂਕਿ ਉਹ ਟੌਪ ਦੇ ਟੀਕੇ ਹੀ ਭਰਦਾ ਹਨਾ।
ਹਾਂ, ਪੂਰਾ ਚੰਗਾ। ਹਾਂ, ਬਾਅਦ ਚ ਉਹਨਾਂ ਨੇ ਆਪਾਂ ਨੂੰ ਦੇਤਾ ਇਹ।
ਠੀਕ ਆ, ਇਹ ਕਿੰਨੇ ਦਾ ਆਪਾਂ ਦੇ ਦੇਣਾ?
ਹਾਂ, ਇਹ ਤਾਂ ਵੀਰੇ ਯਾਰ ਮੁੱਲ ਬਾਈ ਹਜ਼ਾਰ ਰੁਪਇਆ ਕਰਦੇ ਆਪਾਂ।
ਬਾਈ ਹਜ਼ਾਰ ਰੁਪਈਆ, ਵੀਹ ਹਜ਼ਾਰ ਦਾ ਦੇ ਦਿਆਂਗੇ ਘਰੇ ਰੱਖਣ ਵਾਲਿਆਂ ਨੂੰ।
ਹਾਂ, ਤੇ ਵੀਹ ਦਾ ਦੇ ਦਾਂਗੇ ਆਪਾਂ। ਹਾਂ, ਘਰੇ ਰੱਖਣ ਵਾਲੇ ਨੂੰ। ਤੇ ਦੂਜਾ ਫੋਨ ਨਾ ਕਰੇ ਵੀਰੇ ਬਣ ਕੇ ਆਪਾਂ ਨੂੰ।
ਬਾਕੀ ਇੱਕ ਰੰਗ ਕਾਲਾ, ਟੈਸਟੀ ਟੁਸਟੀ ਕਲ ਵੇ ਕਿੰਨੇ ਪਿੱਛੇ ਲੱਗੇ ਹਨਾ, ਸਾਂਭਣ ਵਾਲਾ ਤੇ ਰੁਪਈਏ ਦੁੱਗਣੇ ਤਿੱਗਣੇ ਕਰੀ ਜਾਊਗਾ।
ਹਾਂ ਹਾਂ, ਬਿਲਕੁਲ ਬਿਲਕੁਲ ਬਾਈ। ਤੇ ਦੂਜਾ ਆਪਾਂ ਨੂੰ ਫੋਨ ਨਾ ਕਰੇ ਵੀਰੇ ਆਪਣਾ ਵੱਢਣ ਵਾਲਾ ਤਾਂ।
ਤੇ ਹਾਂ, ਨਹੀਂ ਨਹੀਂ, ਉਹ ਤਾਂ ਆਪਾਂ ਨੂੰ ਕਰਦਾ ਹੀ ਨਹੀਂ ਕੋਈ, ਉਹਨੇ ਇੰਨੇ ਪੈਸੇ ਨਹੀਂ ਨਾ ਲਾਉਣੇ, ਉਹਨੇ ਤਾਂ ਘੱਟ ਲਾਉਣੇ ਫਿਰ।
ਹਾਂ ਹਾਂ, ਬਸ।
ਤੇ ਇਹਦਾ ਕੀ ਹਿਸਾਬ ਕਿਤਾਬ ਆ? ਕੱਟੀ ਆ?
ਇਹ ਕੱਟੀ ਆ ਬਈ ਤਿੰਨਾਂ ਕੁ ਮਹੀਨਿਆਂ ਦੀ ਹਜੇ।
ਅੱਛਾ, ਕੱਟੀ ਚੰਗੀ ਤੇਰੀ ਯਾਰ ਹਨਾ।
ਹਾਂ, ਬਹੁਤ ਚੰਗੀ ਨਸਲ ਦੀ ਬਈ ਯਾਰ। ਹਾਂ ਬਿਲਕੁਲ।
ਠੀਕ ਆ, ਠੀਕ ਆ। ਇਹ ਕਿੰਨੇ ਦੀ ਦੇ ਦੇਣੀ ਆ?
ਇਹ ਆਪਾਂ ਬਾਈ ਜੀ ਪੰਦਰਾਂ ਹਜ਼ਾਰ ਦੀ ਨੈਟ ਦੇ ਹੈ ਖੜੀ ਜਾਣਗੇ।
ਕੋਈ ਨਹੀਂ, ਇਹਨੂੰ ਰਹਿਣ ਦੇ, ਖੜੀ ਖੜੀ ਰਹਿਣ ਦੇ ਕੋਈ। ਹਾਂ,
ਇਹ ਪੰਦਰਾਂ ਹਜ਼ਾਰ ਦੀ ਦੇਣੀ ਆ ਆਪਾਂ ਇਹ ਚੋਂ।
ਅੱਛਾ, ਇਹ ਘਰ ਦੀ ਕਿ ਲਿਆਏ ਆ?
ਹਾਂ, ਇਹ ਲਿਆਇਆ ਬਾਈ।
ਅੱਛਾ, ਇਹਦੇ ਚੋਂ ਜਾਇਜ਼ ਜਿਹਾ ਕਰ ਦਈਏ ਕੋਈ ਪੰਦਰਾਂ ਚੋਂ, ਜ਼ਿਆਦਾ ਨਾ ਹੋ ਜੂ ਧੱਕਾ ਕਿਸੇ ਨਾਲ।
ਹਾਂ, ਮੈਂ ਕੱਟੀ ਬਾਹਲੀ ਚੰਗੀ ਆ ਯਾਰ।
ਨਹੀਂ, ਚੰਗੀ ਤਾਂ ਹੈਗੀ, ਨਿੱਕੀ ਆ ਹਜੇ।
ਹੈ ਚੱਲ ਪੰਜ ਸੌ ਛੋੜ ਕਰ ਦਾਂਗੇ, ਹੋਰ ਦੱਸ।
ਅੱਛਾ, ਹੋਰ ਨਹੀਂ ਕਰਦਾ।
ਹਾਂ ਨਾ ਹੈ ਚਾਰੇ ਚਾਰੇ ਬਾਈ।
ਥਣ ਚਾਰ ਹੀ ਆ, ਥਣ ਚਾਰ ਵੇਖ ਕੇ ਲਿਆਇਆ ਨਾ।
ਹਾਂ ਹਾਂ, ਵੇਖ ਕੇ ਜਮਾਂ ਲੈ ਆਪਾਂ ਪੱਟ ਕੇ ਦਿਖਾ ਦਿੰਦੇ ਆ, ਲੈ ਵੇਖ ਲੈ।
ਹਾਂ, ਝੋਲੀ ਝਾਲੀ ਬੜੀ ਚੰਗੀ ਆ ਸੱਜਣੋਂ ਕੱਟੀ ਦੀ।
ਹਾਂ
ਤੇ ਪੰਦਰਾਂ ਹਜ਼ਾਰ ਦੀ ਵੀਰ ਕਹਿੰਦਾ, ਚੱਲ ਕੋਈ ਨਹੀਂ, ਫੋਨ ਲਾਇਓ, ਪਿਆਰ ਮੁਹੱਬਤ ਹੋ ਜਾਂਦਾ ਹੁੰਦਾ।
ਹਾਂ
ਤੇ ਅੱਗੇ ਆ ਗਈ ਆ ਵੈੜ। ਇਹ ਸੂਆ ਕਿਹੜਾ ਬਚੀ?
ਹਾਂ, ਇਹ ਦੂਜਾ ਵੀਰੇ ਸੂਣਾ ਵੈੜ ਨੇ,
ਦੂਜਾ ਸੂਆ ਸੂਣਾ।
ਸੂਣਾ ਨੇ।
ਠੀਕ ਆ, ਤੇ ਦਿਨ ਕਿੰਨੇ ਲੈ ਜੂ?
ਹਾਂ, ਦਿਨ ਹਜੇ ਦਸ ਦਿਨ ਲੈ ਜੂਗੀ ਮੇਰੇ ਹਿਸਾਬ ਨਾਲ।
ਦਸ ਦਿਨ ਹਨਾ, ਹਫਤੇ ਤੋਂ ਦਸ ਦਿਨ ਲੈ ਜੂਗੀ।
ਹਾਂ, ਬਸ ਬਾਹਰ ਲੈ ਜੂਗੀ ਹਜੇ ਵੀ।
ਬੜਾ ਕੱਦ ਕੁੱਦ ਹਨਾ।
ਹਾਂ ਬਿਲਕੁਲ।
ਤੇ ਪਹਿਲਣ ਦਾ ਦੁੱਧ ਦਾ ਕੀ ਰਿਕਾਰਡ ਰਹਿ ਗਿਆ?
ਦੁੱਧ ਉਹਨਾਂ ਨੇ ਮਾਲਕਾਂ ਨੇ ਦੱਸਿਆ ਸੀ ਬਈ ਯਾਰ ਪੰਦਰਾਂ ਸੋਲਾਂ ਲੀਟਰ ਦਾ ਚੋਇਆ ਨਾ।
ਹਾਂ, ਚੋਇਆ ਵੀ ਹੋਊਗਾ, ਕੋਈ ਵੱਡੀ ਗੱਲ ਨਹੀਂ ਹਨਾ।
ਹਾਂ ਹਾਂ,
ਐਤਕੀ ਤਾਂ ਦੇ ਦੂ ਅਠਾਰਾਂ ਵੀਹ ਦੁੱਧ ਹਨਾ, ਗਰੰਟੀ ਵਾਲਾ।
ਅਠਾਰਾਂ ਵੀਹ ਪੱਕਾ ਬਾਈ ਦੇ ਦੂ। ਹਾਂ ਬਿਲਕੁਲ ਬਿਲਕੁਲ ਬਾਈ।
ਲੇਵਾ ਲੂਆ ਬਹੁਤ ਚੰਗਾ।
ਹਾਂ ਬਿਲਕੁਲ।
ਤੇ ਟਿੱਪਣ ਟੁੱਪਣ ਕਿਵੇਂ ਆ
ਹੈ ਪੂਰੀ ਚੰਗੀ ਬਾਈ।
ਜਦੋਂ ਟਿੱਪੀ ਆ?
ਠੰਡ ਮੈਂ ਕਹਿੰਦਾ ਠੰਡੀ ਸੀਲ ਬਹੁਤ ਜ਼ਿਆਦਾ, ਬਾਹਲੀ ਜ਼ਿਆਦਾ।
ਅੱਛਾ, ਠੀਕ ਆ, ਓਕੇ।
ਬਿਲਕੁਲ।
ਲਓ ਵੀ ਸੱਜਣੋ, ਕਰ ਲੋ ਤੋਰ ਚੈੱਕ ਕਰਮਾਂ ਵਾਲੀ ਦੀ, ਐਨ ਓਕੇ ਰਿਪੋਰਟ ਵੈੜ, ਥਣ ਲੱਗਾ ਕੀ ਕਹਿਣੇ।
ਮੱਝ ਵਾਲਾ ਥਣ ਲੱਗਿਆ ਪੂਰਾ ਵਧੀਆ ਨੂੰ।
ਹਾਂ, ਨਹੀਂ ਚੰਗੀ ਆ, ਗਾਂ ਨੂੰ ਵੀ ਲੇਵਾ ਚੰਗਾ ਹਨਾ।
ਹਾਂ ਬਿਲਕੁਲ ਬਾਈ।
ਤੇ ਬਾਕੀ ਇੱਕ ਸਿੰਗ ਦੀ ਬੇਮਲੂਮੀ ਜੀ ਫੋੜ ਤੁਹਾਨੂੰ ਕੈਮਰੇ 'ਚ ਨਜ਼ਰ ਆਉਂਦੀ ਉਹ, ਬਾਕੀ ਕੋਈ ਹੱਥ ਧਰਾ ਨਹੀਂ, ਗਰਮੀ ਸਰਦੀ ਦਾ ਤੋਹਫਾ ਵਹਿੜ ਆ ਤੇ ਚੰਗੀ।
ਬਾ ਹੋਰ। ਹਾਂ ਬਾਈ,
ਇਹ ਕਿੰਨੇ ਦੀ ਦਈਏ?
ਇਹ ਬਾਈ ਆਪਾਂ ਸਤਵੰਜਾ ਹਜ਼ਾਰ ਦੀ ਦੇ ਦਾਂਗੇ ਯਾਰ। ਮੁੱਲ ਕਿੰਨਾ, ਪੈਂਹਠ ਕਰਾ ਲਾ।
ਅੱਛਾ, ਲਓ ਵੀ ਸੱਜਣੋ ਯਾਰ, ਅੱਜ ਤਾਂ ਨਾ ਬਚੀ ਨੇ ਐ ਰੂਹ ਖੁਸ਼ ਕਰਤੀ ਆ ਮੇਰੀ ਤਾਂ ਤੜਕੋ ਤੜਕੀ।
ਹਾਂ,
ਮੰਨ ਲਓ ਵੀ ਸਟਾਰਟ ਕੀਤਾ ਕੰਮ ਹਜੇ ਆਪਾਂ ਤੇ ਸਤਵੰਜਾ ਹਜ਼ਾਰ ਦੀ ਯਾਰ ਵੀ ਹੁਣ ਗਾਉਂ ਇਹ ਵੀ ਸੱਜਣੋ ਪੈਸੇ ਲਾ ਕੇ ਮੇਰਾ ਭਰਾ ਖਰੀਦ ਕੇ ਲਿਆਇਆ। ਮੈਂ ਸਟਾਰਟ ਦੇ ਵਿੱਚ ਤੁਹਾਨੂੰ ਦੱਸਿਆ ਕਿ ਵਪਾਰ ਲੈਣ ਦਾ ਕੰਮ ਕਿੱਥੋਂ ਕਿੰਨੇ ਭਾਅ ਨਾਲ ਕਿੰਨੀ ਮਿਹਨਤ ਕਰਕੇ ਪਸ਼ੂ ਲੱਭੇ ਹੋਣਗੇ, ਕਿਉਂਕਿ ਆਪਣਾ ਵੀ ਕੰਮ ਆ ਵਪਾਰ ਦਾ, ਪਸ਼ੂ ਲੱਭਦਾ ਨਹੀਂ, ਬੜੀ ਭਕਾਈ ਆ। ਤੇ ਸਤਵੰਜਾ ਹਜ਼ਾਰ ਦੇ ਵਿੱਚ ਵਹਿੜ ਦੇਣ ਲੱਗਿਆ ਤੁਹਾਨੂੰ। ਇਹ ਗਾਂਹ ਦਾ ਫਿਰ ਹੁਣ ਰੱਬ ਦਾ ਨਾਂ ਹੀ ਆ ਸੱਜਣੋ। ਤੇ ਉਦੋਂ ਬਾਅਦ ਆ ਗਈ ਆਹ ਕੱਟੀ। ਇਹਦਾ ਮੈਨੂੰ ਥੋੜਾ ਜਿਹਾ ਜੇ ਜ਼ਿਆਦਾ ਲੱਗਿਆ ਸੀ ਤਾਂ ਆਪਾਂ ਭਰਾ ਨੂੰ ਕਿਹਾ ਵੀ ਨਹੀਂ ਯਾਰ, ਥੋੜਾ ਜਿਹਾ ਮਾਨਤਾਨ ਵੱਧ ਕਰਦੀ, ਪੰਦਰਾਂ
ਚੱਲ ਹੋਰ ਕਰ ਦਾਂਗੇ ਯਾਰ, ਪੰਜ ਸੌ ਹਜ਼ਾਰ ਕਰ ਦਾਂਗੇ ਯਾਰ।
ਪੰਦਰਾਂ ਹਜ਼ਾਰ ਚ ਵੀ ਮਹਿੰਗੀ ਆ। ਉਦੋਂ ਅੱਗੇ ਆ ਗਿਆ ਕੱਟਾ, ਉਦੋਂ ਅੱਗੇ ਕੱਟਾ ਫੇਰ ਆ, ਉਹ ਇੱਕ ਨੰਬਰ ਦੋ ਨੰਬਰ ਝੋਟੀ ਦਾ ਆ ਆ ਗਈ ਕੱਟੀ ਅਸਰ। ਤੀਹ ਹਜ਼ਾਰ ਚੋਂ ਪਿਆਰ ਮੁਹੱਬਤ ਛੋੜ ਛੱਪਾ ਜਿੰਨਾ ਕਰਾ ਲਓਗੇ। ਪਚਾਨਵੇਂ ਹਜ਼ਾਰ, ਬੜੀ ਸ਼ਾਨਦਾਰ ਝੋਟੀ ਮਗਰ ਕੱਟੀ, ਨੀਲੀ ਰਾਵੀ ਦੀ ਚੰਗੀ ਬਲੱਡ ਲਾਈਨ ਦੀ ਝੋਟੀ ਆ। ਬੇਫਿਕਰ ਹੋ ਕੇ ਵੇਖਿਓ, ਆ ਕੇ ਤਸੱਲੀ ਕਰਿਓ। ਐਨ ਦੁੱਧ ਦੁੱਧ ਲਈਓ ਵੀ ਬੇਫਿਕਰ ਹੋ ਜਿਓ, ਕਿਉਂਕਿ ਉਹਨਾਂ ਹੀ ਦੁੱਧ ਦੱਸਿਆ ਵੀਰ ਨੇ, ਮੈਨੂੰ ਪਤਾ ਕਿ ਜਿੰਨਾ ਇਹਨਾਂ ਕਰਮਾਂ ਵਾਲੀਆਂ ਨੇ ਤੁਹਾਨੂੰ ਭਾਂਡੇ 'ਚ ਵਿਖਾ ਦੇਣਾ ਦੁੱਧ। ਆ ਸੱਤਰ ਹਜ਼ਾਰ 'ਚ ਦਵਾਉਣ ਲੱਗੇ ਆ, ਕਿੱਡੀ ਚੰਗੀ ਝੋਟੀ ਆ ਸੱਜਣੋ, ਮਗਰ ਬੱਚਾ ਕੱਟਾ। ਚਲੋ ਠੀਕ ਆ, ਸੂਈ ਟਾਈਮ ਦੀ ਆ, ਬਾਕੀ ਕਰਮਾਂ ਵਾਲੀ ਨੂੰ ਕੋਈ ਗੱਲ ਨਹੀਂ। ਇਹ ਇਹਨੂੰ ਟੀਕਾ ਟੂਕਾ ਲੱਗਿਆ ਕਿ ਨਹੀਂ?
ਨਹੀਂ ਬਾਈ, ਭਰਾਇਆ ਨਹੀਂ ਯਾਰ, ਮਾਲਕ ਨੇ ਕੁਛ ਨਹੀਂ ਭਰਾਇਆ ਜੀ ਯਾਰ।
ਅੱਛਾ ਠੀਕ ਆ, ਧੰਨਵਾਦ। ਓਕੇ ਸੱਜਣੋ, ਧੰਨਵਾਦ ਸਾਰੇ ਭੈਣਾਂ ਭਰਾਵਾਂ ਦਾ ਆਪਣਾ ਇੰਨਾ ਕੁ ਕੀਮਤੀ ਸਮਾਂ ਕੱਢ ਕੇ ਵੀਡੀਓ ਨੂੰ ਐਂਡ ਤੱਕ ਵੇਖਣ।